ਗੋਰੇ, ਅੱਜ ਕਿੰਨੇ ਦੀ ਦੇਣੀ ਇਹ?
ਵੀਰੇ, ਇਹਦਾ ਅੱਜ ਵੱਛੀ ਦਾ 46,000 ਚੋਂ ਮਾਣ ਤਾਣ ਕਰ ਦਾਂਗੇ।
ਲਓ ਜੀ ਮਿੱਤਰੋ, 46,000 ਦੇ ਵਿੱਚੋਂ। ਬਾਕੀ ਬਾਈ, ਜਿਵੇਂ ਆਪਾਂ ਕਹਿ ਦਈਏ ਸੀਮਨ ਦੀ ਵੀ ਤੁਸੀਂ ਦੱਸਿਆ ਚੰਗੇ ਦੀ ਆ, ਹਨਾ?
ਹਾਂ, ਇੰਪੋਰਟਡ 12 ਦਿਨ ਇਹਦੇ ਪਏ ਆ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ।
ਠੀਕ ਹੈ ਵੀਰੇ।
ਵਜਨ ਕੱਦ ਇਹਦਾ ਵੀ ਵੱਛੀ।
ਗੋਰੇ, ਇਹ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਹੈ?
ਇਹਦਾ ਵੱਛੀ ਦਾ ਵੀਰੇ 62,000 ਚੋਂ ਮਾਣ ਤਾਣ ਕਰ ਦਾਂਗੇ।
62,000 ਦੀ ਤੁਹਾਨੂੰ ਸੱਜਣੋ। ਫਿਰ ਇਹ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਹੈ?
ਇਹਦਾ ਵੀਰੇ 46,000 ਚੋਂ ਮਾਣ ਤਾਣ ਕਰ ਦਾਂਗੇ। ਇਹਦੀ 36,000 ਚੋਂ ਛੋੜ ਹੀ ਹੋਣੀ ਆ ਵੀਰੇ।
ਲਓ ਵੀ ਮਿੱਤਰੋ, 36,000 ਦੇ ਵਿੱਚ ਗੋਰੇ ਜੇ ਜਰਸੀ ਵੱਛੀ ਲੈਣ ਚਲਿਆ ਜਾਵੇ ਕੋਈ, ਹਨਾ?
ਨਹੀਂ ਦਿੰਦਾ ਵੀਰੇ ਕੋਈ। ਜਿੰਨੇ ਦੀਆਂ ਆਪਾਂ ਵੱਛੀਆਂ ਦੇਣ ਲੱਗੇ ਨਾ, ਇਦੋਂ ਇਹ ਵੱਧ ਖਾ ਕੇ ਤਿਆਰ ਹੋਈਆਂ।
ਬਿਲਕੁਲ ਬਿਲਕੁਲ। ਬਾਕੀ ਗੋਰੇ ਜਾਨ ਚ ਬਹੁਤ ਆ, ਹਨਾ?
ਬਹੁਤ ਜ਼ਿਆਦਾ ਪਲੀਆਂ ਵੱਛੀਆਂ ਵੀਰੇ, ਮੰਨ ਲਓ।
ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ।
ਜਿੱਦਣ 20 ਨੂੰ ਹੋਇਆ ਨਾ ਵੀਰੇ, ਫੋਰਨ ਵਾਲੀਆਂ ਗਾਵਾਂ ਵਾਂਗੂ ਤੁਰੂਗੀ ਮੰਨ ਲਓ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਗਿੱਲ ਡੈਰੀ ਫਾਰਮ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬਾਈ ਗੋਰੇ ਗਿੱਲ ਦੇ ਫਾਰਮ ਤੋਂ। ਅੱਜ ਤੁਹਾਡੇ ਲਈ ਜਿੰਨੇ ਵੀ ਤੁਸੀਂ ਇਹ ਨਗ ਟੋਟਲ ਦੇਖੋਗੇ, 10 ਨਗ ਤੁਹਾਨੂੰ ਜਰਸੀਆਂ ਦੇ ਦਿਖਾਵਾਂਗੇ। ਰੇਟ ਅੱਜ ਬਿਲਕੁਲ ਜਾਇਜ਼ ਹੋਣਗੇ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੁਸੀਂ ਖੁਦ ਕਰਨੀ ਆ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਵੀਡੀਓ ਲੈ ਕੇ ਆਉਣੀ ਆ। ਗੋਰੇ ਬਾਈ, ਪਹਿਲੇ ਤਾਂ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਵੀਰੇ।
ਗੋਰੇ, ਅੱਜ ਦੇ ਰੇਟ ਕਿੱਥੋਂ ਸਟਾਰਟ ਆ ਬਾਈ?
ਰੇਟ ਵੀਰੇ ਅੱਜ ਲਗਭਗ 35-36 ਹਜ਼ਾਰ ਤੋਂ ਸਟਾਰਟ ਆ।
ਜਿਹੜੀ
40 45 ਵਾਲੇ ਸਾਰੇ ਭਾਈ ਹੈਗੇ ਆ ਮੰਨ ਲਓ।
35 ਵਾਲੀ ਬਾਈ ਸੱਜਰ ਸੂਈ ਹੋਈ ਹੈ।
ਹਾਂਜੀ, ਹਾਂ, ਉਹ ਸੂਈ ਹੋਈ ਆ ਵੀਰੇ ਬੈੜ।
ਲਓ ਵੀ ਮਿੱਤਰੋ, ਸੱਜਰ ਤੁਹਾਨੂੰ ਦਿਖਾਵਾਂਗੇ, ਸਿਰਾ ਹੋਣਾ ਵਾ।
ਹਾਂਜੀ
ਗੱਲਬਾਤ ਕਰੀਏ ਪਹਿਲੀ ਦੀ ਗੋਰੇ, ਹਨਾ?
ਹਾਂਜੀ ਵੀਰੇ।
ਬਹੁਤ ਸੋਹਣੀ ਯਾਰ ਬਰੀਡ ਨਸਲ ਆ, ਹਨਾ?
ਹਾਂਜੀ ਭਰਾ ਜੀ।
ਤੇ ਥਣ ਥੁਣ ਬਹੁਤ ਜ਼ਿਆਦਾ ਚੰਗੇ ਆ, ਹਨਾ?
ਹਾਂਜੀ।
ਤੇ ਬਾਈ ਕੀ ਰਿਕਾਰਡ ਆ ਇਹਦਾ?
ਇਹ ਵੱਛੀ ਵੀਰੇ ਫਾਰਮ ਦੇ ਵਿੱਚੋਂ ਲਈ ਹੋਈ ਆ, ਦੋ ਦੇ ਦੰਦ ਚੱਕਦੀ ਪਈ ਆ, 26 ਕੁ ਮਹੀਨੇ ਉਮਰ ਆ, ਇੰਪੋਰਟਡ ਸੀਮਨ ਦੀ ਆ ਵੀਰੇ, ਤੇ 20 ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਵੀਰੇ। 20 ਤਰੀਕ ਨੂੰ ਇਹਦੇ ਜਿਹੜੇ ਦਿਨ ਪੂਰੇ ਹੋਣੇ ਆ ਸੱਜਣੋ।
ਹਾਂਜੀ
ਲੈ ਗੋਰੇ ਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਰੀਡ ਬਰੂਡ ਦੇ ਵਿੱਚ ਬਹੁਤ ਜ਼ਿਆਦਾ ਟੌਪ ਦੀ ਆ ਗੋਰੇ, ਹਨਾ? ਤੇ ਬਾਕੀ ਬਾਈ ਜਿਵੇਂ ਆਪਾਂ ਕਹਿ ਦਈਏ ਸੀਮਨ ਦੀ ਵੀ ਤੁਸੀਂ ਦੱਸਿਆ ਚੰਗੇ ਦੀ ਆ, ਹਨਾ?
ਵੀਰੇ ਕੋਈ ਹਾਂ, ਇੰਪੋਰਟਡ ਸੀਮਨ ਦੀ ਵੀਰੇ ਕਹਿਣ ਦੀ ਲੋੜ ਹੀ ਨਹੀਂ, ਜਿਹੜੇ ਭਰਾ ਨੂੰ ਸਮਝ ਉਹਨੇ ਆਪ ਹੀ ਦੇਖ ਲੈਣੀ ਆ।
ਹਾਂ ਬਾਈ, ਦੱਸਦੀ ਆ ਗੋਰੇ, ਬਰੀਡ ਆ ਨਾ ਜਿਹੜੀ, ਉਹਨੂੰ ਕਹਿਣਾ ਨਹੀਂ ਪੈਂਦਾ, ਦੱਸਦੀ ਆ ਬਾਈ, ਹਨਾ?
ਹਾਂਜੀ, ਦੱਸਣਾ ਨਹੀਂ ਪੈਂਦਾ। ਹਾਂਜੀ ਵੀਰੇ, ਦੇਖੋ ਵੀਰੇ ਵੱਛੀ,
ਇਹ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਕਿਉਂ ਵੱਛੀ ਤੋੜਦੀ ਆ ਦੁੱਖ ਨਾ ਮਿੱਤਰੋ, ਘਰੇ ਖੜੀ ਵੀ ਦੱਸੂਗੀ ਚਾਹੇ।
ਪਰ ਜਿੱਦਣ 20 ਤਰੀਕ ਨੂੰ ਵੀਰੇ ਤਿਆਰ ਹੋਈ ਵੱਛੀ, ਕੋਈ ਅਲੱਗ ਚੀਜ਼ ਹੋਊਗੀ, ਮੈਂ ਹੈਗੀ ਆ ਕੋਈ ਵੀਰੇ।
ਠੀਕ ਆ ਬਾਈ। ਗੋਰੇ, ਅੱਜ ਕਿੰਨੇ ਦੀ ਦੇਣੀ ਇਹ?
ਇਹਦਾ ਅੱਜ ਵੱਛੀ ਦਾ 72,000 ਚੋਂ ਮਾਣ ਤਾਂ ਨਹੀਂ ਹੋਣਾ, ਕੋਈ ਸੌਦੇਬਾਜ਼ੀ ਨਹੀਂ ਹੋਣੀਗੀ, ਪਰ ਤਿਆਰ ਹੋਈ ਵੱਛੀ 95,000 ਦੀ ਆ।
ਲਓ ਵੀ ਮਿੱਤਰੋ, ਸੌਦੇਬਾਜ਼ੀ ਕੋਈ ਨਹੀਂ। ਚੈੱਕ ਕਰਕੇ ਦੇਖੋ ਤੁਸੀਂ, ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਹੈ, ਸ਼ੌਕੀਨ ਬਹੁਤ ਆ ਯਾਰ, ਹਨਾ? ਬਾਕੀ ਥਣ ਥੁਣ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਥਣ ਵੀ ਬਹੁਤ ਸੋਹਣਾ ਲੱਗਿਆ ਗੋਰੇ।
ਬਾਹਲੀ ਜ਼ਿਆਦਾ ਵੀਰੇ, ਜਿੰਨੀ ਕਹਿ ਲਓ ਵੀਰੇ, ਇਦਾਂ ਦਾ ਥਣ ਲੱਗਦਾ ਨਹੀਂ ਛੇਤੀ ਕਿਤੇ ਪਹਿਲਣ ਵੈੜ ਨੂੰ।
ਹਾਂ, ਘੱਟ ਲੱਗਦਾ ਬਾਈ ਜੇ ਆਪਾਂ ਗੱਲ ਕਰੀਏ ਪਹਿਲਣਾ ਦਾ, ਹਨਾ?
ਹਾਂਜੀ, ਲੇਵੇ ਦਾ ਡਿਜ਼ਾਈਨ ਹੀ ਬਾਹਲਾ ਜ਼ਿਆਦਾ ਚੰਗਾ ਵੀਰੇ।
ਹਾਂ, ਬਾਹਲਾ ਜ਼ਿਆਦਾ ਜ਼ਿਆਦਾ ਚੰਗਾ ਵਾ। ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ,
ਜਿੱਦਣ 20 ਨੂੰ ਹੋਇਆ ਨਾ ਵੀਰੇ, ਫੋਰਨ ਵਾਲੀਆਂ ਗਾਵਾਂ ਵਾਂਗੂ ਤੁਰੂਗੀ ਮੰਨ ਲਓ, ਇਦਾਂ ਦਾ ਲੇਵਾ ਹੋਊਗਾ ਵੀਰੇ।
ਤੁਰੂਗੀ ਬਿਲਕੁਲ ਬਾਈ। ਤੇ ਉਹਦੇ ਗੋਰੇ ਫਿਰ ਇਹਦਾ ਰੇਟ ਵੀ ਕੁਛ ਹੋਰ ਹੋਊਗਾ ਸੱਜਣਾ।
95,000 ਤੋਂ 1 ਰੁਪਿਆ ਘੱਟ ਨਹੀਂ ਵੱਛੀ ਵਿਕਦੀ ਤਿਆਰ ਹੋਈ।
ਹਾਂ ਬਿਲਕੁਲ ਬਾਈ, ਹਨਾ?
ਹਾਂਜੀ,
ਗੱਲਬਾਤ ਕਰੀਏ ਗੋਰੇ ਆਪਾਂ ਇਹਦੀ, ਹਨਾ? ਇਹਦਾ
ਇਹ ਵੀ ਵੱਛੀ ਵੀਰੇ ਪਹਿਲਣ ਆ, ਦੋ ਦੰਦ ਹੀ ਇਹ ਆ ਵੱਛੀ।
ਠੀਕ ਆ ਵੀਰੇ।
ਇਹਦੇ 16 ਤਰੀਕ ਨੂੰ ਵੀਰੇ ਦਿਨ ਪੂਰੇ ਦੱਸੇ ਆ। ਇਹ ਵੀ ਫਾਰਮ ਚੋਂ ਲਈ ਆ, 50 0 62 ਦੇ ਸੀਮਨ ਦੀ ਇਹ ਵੱਛੀ ਦੱਸੀ ਆ ਵੀਰੇ।
ਠੀਕ ਆ ਬਾਈ। ਠੀਕ ਆ ਬਾਈ। ਤੇ ਕੁਆਲਿਟੀ ਬਹੁਤ ਸੋਹਣੀ ਆ, ਤੁਸੀਂ ਫੇਸ ਚੈੱਕ ਕਰਕੇ ਦੇਖੋਗੇ ਵੱਛੀ ਦਾ।
ਮੰਨ ਲਓ ਫੁੱਲ ਕੁਆਲਿਟੀ, ਵਜਨ ਬਹੁਤ ਇਹਦਾ ਵੱਛੀ ਦਾ। ਹਾਂਜੀ
ਇਹ ਆਹ ਦੇਖੋ, ਬਾਕੀ ਗੋਰੇ ਜਾਨ ਚ ਬਹੁਤ ਆ ਹਨਾ।
ਬਹੁਤ ਜ਼ਿਆਦਾ ਪਲੀਆਂ ਵੱਛੀਆਂ ਵੀਰੇ ਮੰਨ ਲਓ।
ਇੱਕ ਇਹਦੇ ਵਿੱਚ ਇੱਕ ਹੋਰ ਖਾਸ ਚੀਜ਼ ਆ, ਇਹਦੇ ਥਣਾਂ ਦਾ ਗੈਪ ਬਹੁਤ ਸੋਹਣਾ, ਬਹੁਤ ਜ਼ਿਆਦਾ ਚੰਗਾ ਗੈਪ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਗੈਪ ਬਹੁਤ ਆ ਜੀ,
ਤੁਸੀਂ ਇੱਥੋਂ ਚੈੱਕ ਕਰਕੇ ਦੇਖੋ ਜਰੋ, ਇੱਥੋਂ ਚੈੱਕ ਕਰਕੇ ਦੇਖੋ, ਲੇਵੇ ਦੀ ਬਣਾਵਟ ਬਹੁਤ ਸੋਹਣੀ ਹੈ। ਕੱਲ ਥਣ ਦੋ ਚਾਰੇ ਜਿਵੇਂ ਆਪਾਂ ਕਹਿ ਦਈਏ ਵੀ ਬਰਾਬਰ ਬਰਾਬਰ ਜਿਵੇਂ ਮਿਣ ਕੇ ਲਾਏ ਹੁੰਦੇ ਗੋਰੇ।
ਬਹੁਤ ਲੇਵਾ ਤਕੜਾ ਕੱਢਦਾ ਵੀਰੇ, ਥਣਾਂ ਦੀ ਵੈਥੀ ਬੂਥੀ ਐ ਜਿਵੇਂ ਮਿਣ ਕੇ ਲੱਗੀ ਹੁੰਦੀ ਇਦਾਂ ਵਾ।
ਹਾਂ, ਤੇ ਗੋਰੇ ਇਹ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਹੈ?
ਦੇਖੋ ਬੱਚੀ, ਇਹਦਾ ਵੱਛੀ ਦਾ ਵੀਰੇ 62,000 ਚੋਂ ਮਾਨਦਾਨ ਕਰ ਦਾਂਗੇ। ਹਾਂਜੀ
62,000 ਦੀ ਤੁਹਾਨੂੰ ਸੱਜਣੋ ਆਹ ਮਿਲ ਜਾਣੀ ਆ। ਟੌਪ ਕੁਆਲਿਟੀ ਦੀ ਆ। ਕੋਈ ਵੀ ਸੱਜਣ ਜੇ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ ਜਰਸੀ ਤੇ ਗੋਰੇ, ਉਹਦੇ ਲਈ ਬਹੁਤ ਜ਼ਿਆਦਾ ਚੰਗੀ ਸਾਬਤ ਹੋਣ ਵਾਲੀ ਆ।
ਹਾਂਜੀ, ਇਦੋਂ ਗਾਂ ਤਾਂ ਵੀਰੇ ਬਰੀਡ ਖਤਮ ਹੀ ਆ ਫਿਰ ਮੰਨ ਲਓ ਹਨਾ।
ਹਾਂ, ਗਾਂ ਜਿਵੇਂ ਹੁਣ ਸੈਕਸਰ ਸੀਮਨ ਆਉਂਦੇ ਆ ਹਨਾ ਜਰਸੀਆਂ ਦੇ, ਲਵਾ ਕੇ ਚੰਗੀ ਬਰੀਡਿੰਗ ਤੇ ਬੰਦਾ ਕੰਮ ਕਰ ਸਕਦਾ।
ਹਾਂਜੀ ਜੀ,
ਆਰਡਰ ਊਡਰ ਜਾਨੀ ਦੀ ਚੰਗਾ ਤਿਆਰ ਕਰੀ ਜਾਂਦੀ ਹੈ। ਬਾਕੀ ਇਹਨਾਂ ਦਿਨਾਂ ਦੇ ਵਿੱਚ ਹਜੇ ਬਣੀ ਜਾਣਾ ਗੋਰੇ ਹਨਾ। ਇਹ ਵੀ ਬਾਈ ਚੰਗੀ ਕੀਮਤ ਦੀ ਤਿਆਰ ਹੋਣ ਵਾਲੀ ਆ,
ਹਾਂਜੀ ਬਿਲਕੁਲ ਵੀਰੇ। ਵੀਰੇ ਜਿੱਦਾਂ ਮਰਜ਼ੀ ਅਗਲਾ 75,000 ਦੀ ਵੱਛੀ ਵੇਚ ਲਵੇ ਤਿਆਰ ਕਰਕੇ, ਬਾਹਲੀ ਜ਼ਿਆਦਾ ਚੰਗੀ ਵੱਛੀ ਆ।
ਜਦੋਂ ਮਰਜ਼ੀ ਵੇਚ ਦੇ। ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਾਕੀ ਲੈਂਥ ਲੁੰਥ ਵੀ ਚੰਗੀ ਆ। ਮੇਨ ਗੱਲ ਬਰੀਡ ਬਾਈ।
ਹਾਂਜੀ,
ਇਹ ਗੱਲਬਾਤ ਕਰੀਏ ਗੋਰੇ ਆਪਾਂ ਅਗਲੀ ਦੀ ਨਾ। ਬੱਚਾ ਇਹ ਵੀ ਯਾਰ ਬਹੁਤ ਜ਼ਿਆਦਾ ਸ਼ੌਕੀਨ ਆ।
ਇਹ ਵੱਛੀ ਵੀਰੇ ਖੀਰੀ ਸਮਝ ਲੈ ਅਗਲਾ, ਦੋਂਦੀ ਸਮਝ ਲੈ, ਦੰਦ ਜੇ ਨਾ ਚੱਕਣ ਲੱਗੀ ਆ ਤੇ ਬਰੀਡ 'ਚ ਤਾਂ ਕੋਈ ਹੱਥ ਧਰਾਈ ਹੈ ਨਹੀਂ ਏਡੀ ਵੱਛੀ 'ਚ ਬਰੀਡ ਆ ਮੰਨ ਲਓ, ਤੁਸੀਂ ਆਪ ਹੀ ਦੇਖ ਲਓ।
ਠੀਕ ਆ ਬਾਈ, ਬਿਲਕੁਲ ਬਿਲਕੁਲ ਬਾਈ ਹਨਾ। ਹਾਂ
ਵਜਨ ਇਹਦਾ ਵੀ ਬਹੁਤ ਆ, ਲੇਵਾ ਇਹਦਾ ਵੀ ਬਹੁਤ ਆ ਵੀਰੇ, ਤੇ 16 ਤਰੀਕ ਨੂੰ ਹੀ ਇਹਦੇ ਦਿਨ ਪੂਰੇ ਆ ਵੀਰੇ।
ਹਾਂ, ਲਓ ਜੀ ਮਿੱਤਰੋ, 16 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ। ਗੋਰੇ ਇਹਦਾ ਵੀ ਹੈਗਾ ਰਿਕਾਰਡ?
ਇਹ ਵੀ ਵੀਰੇ ਹਾਂ, ਸਾਰੀਆਂ ਵੱਛੀਆਂ ਦੀ ਵੀਰੇ ਡਿਟੇਲ ਆਪਾਂ ਅਗਲਾ ਲਊਗਾ WhatsApp ਤੇ ਕਰ ਦਾਂਗੇ ਕਿਹੜੇ ਸੀਮਨ ਦੀਆਂ।
ਹਾਂ ਹਾਂ, ਉਹ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ, ਕਿਉਂਕਿ ਟੌਪ ਦੀਆਂ ਹੀ ਅੱਜ ਨਗੀਨੇ ਹੀ ਆ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ ਹੀ ਆ। ਇੱਥੋਂ ਚੈੱਕ ਕਰਕੇ ਦੇਖੋ ਤੁਸੀਂ।
ਮੰਨ ਲਾ ਕੋਈ ਕੈਂਤੂ ਪਰੰਤੂ ਹੈ ਨਹੀਂ ਵੀਰੇ ਬਰੀਡ ਕੁਆਲਿਟੀ ਦੇ ਵਿੱਚ।
ਹਾਂ, ਬਰੀਡ ਦੇ ਨਾਲ ਮੇਰੇ ਹਿਸਾਬ ਨਾਲ ਕੋਈ ਕੰਪਰੋਮਾਈਜ਼ ਨਹੀਂ ਗੋਰੇ ਜੇ ਆਪਾਂ ਗੱਲਬਾਤ ਕਰੀਏ ਹਨਾ। ਤੇ ਬਾਕੀ ਜੇ ਗੱਲ ਕਰੀਏ ਰੇਟ ਬਾਈ, ਆਪਾਂ ਰੇਟ ਵੀ ਆਪਣੇ ਦਾ ਜਮਾ ਜਾਇਜ਼ ਹੀ ਆ ਹਨਾ।
ਹਾਂਜੀ ਵੀਰੇ, ਜਿੰਨੇ ਦੀਆਂ ਆਪਾਂ ਵੱਛੀਆਂ ਦੇਣ ਲੱਗੇ ਨਾ, ਇਦੋਂ ਇਹ ਵੱਧ ਖਾ ਕੇ ਤਿਆਰ ਹੋਈਆਂ।
ਬਿਲਕੁਲ ਬਿਲਕੁਲ ਬਾਈ ਹਨਾ।
ਜੇ ਚਲੋ ਜੇ ਗਾਹਕ ਨੇ ਸਵਾਦ ਹੀ ਲੈਣਾ ਫਿਰ ਲਈ ਜਾਵੇ ਹਨਾ, ਨਹੀਂ ਤੇ ਇਦੋਂ ਗਾਂਹ ਤਾਂ ਫਿਰ ਔਖਾ ਹਨਾ।
ਹਾਂ, ਤੇ ਗੋਰੇ ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀ ਵੱਛੀ ਦਾ 62,000 ਚੋਂ ਮਾਨਦਾਨ ਹੋ ਜੂ ਵੀਰੇ।
ਲਓ ਜੀ ਮਿੱਤਰੋ, 62,000 ਤੋਂ ਇਹਦਾ ਮਾਨਤਾਨ ਹੋਣਾ। ਚੈੱਕ ਕਰਕੇ ਦੇਖੋ ਤੁਸੀਂ, ਸ਼ੌਕੀਨ ਇਹ ਵੀ ਬਹੁਤ ਜ਼ਿਆਦਾ ਨਜਾਇਜ਼ ਆ ਯਾਰ ਜੇ ਗੱਲਬਾਤ ਕਰੀਏ। ਬਾਕੀ ਆਰਡਰ ਹਾੜੀ ਵਾਲਾ ਆਰਡਰ ਗੋਰੇ ਜਿਹੜਾ ਕਹਿੰਦੇ ਆ ਹਨਾ, ਉਹ ਲਾਈ ਖੜੀ ਹੈ ਕਰਮ ਵਾਲੀ, ਤੁਸੀਂ ਇੱਥੋਂ ਚੈੱਕ ਕਰੋ।
ਬਾਈ ਉਹ ਆ ਮਤਲਬ ਕੱਟ ਵਾਲਾ। ਹਾਂਜੀ ਹਾਂਜੀ ਹਾਂਜੀ,
ਬਾਕੀ ਇਹ ਵੀ ਜੇ ਕੋਈ ਸੱਜਣ ਲੈਂਦਾ, ਬਰੀਡ ਚੰਗੀ ਆ, ਬੱਚੇ ਗਾਂ ਚੰਗੇ ਦੇ ਲੈਣ ਦੇ ਲਈ ਵੀ ਚੰਗੀ ਆ।
ਜਿੰਨੀ ਵੱਛੀ ਤਿਆਰ ਹੋ ਗਈ ਕੱਟ ਵਾਲਾ ਲੇਵਾ ਲੈ ਕੇ ਤਿਆਰ ਹੋਊਗੀ ਵੀਰੇ ਮੰਨ ਲਓ, ਫਿਰ ਕਿਸੇ ਵੈੜ ਦੇ ਫੋੜ ਛਾਂਗ ਹੈ ਨਹੀਂ ਗੀ ਜੀ।
ਹਾਂ ਬਿਲਕੁਲ ਬਾਈ ਹਨਾ, ਬਿਲਕੁਲ ਬਾਈ ਹਨਾ।
ਚਾਰ ਚਾਰ ਥਾਣਾ ਜੀ। ਹਾਂਜੀ,
ਹਾਂ, ਗੱਲ ਕਰੀਏ ਗੋਰੇ ਆਪਾਂ ਇਹਦੀ ਹਨਾ, ਇਹਦੀ ਕੀ?
4 ਨੰਬਰ ਵੱਛੀ ਵੀਰੇ ਪਹਿਲਾ ਹੀ ਸੂਏ, ਇਹ ਚਾਰ ਦੰਦ ਆ ਵੀਰੇ ਮੂੰਹ ਤੋਂ, ਦਿਨ ਇਹ ਹਫ਼ਤੇ ਦੀ ਕੱਚੀ ਆ ਵੀਰੇ।
ਠੀਕ ਆ ਬਾਈ, ਠੀਕ ਆ ਬਾਈ।
ਲੇਵਾ ਇਹਦਾ ਵੀ ਵੱਛੀ ਦਾ ਕੋਈ ਅਲੱਗ ਹੀ ਲੱਗਾ ਇੰਨਾ ਇਹਨੂੰ, ਬਰੀਡ ਕੁਆਲਿਟੀ ਇਹਦੀ ਬਹੁਤ ਸੋਹਣੀ ਹੈ ਵੀਰੇ।
ਹਾਂ, ਬਰੀਡ ਇਹਦੀ ਵੀ ਸੋਹਣੀ ਆ ਬਾਈ।
ਹਾਂਜੀ
ਇਹ ਇੱਥੋਂ ਚੈੱਕ ਕਰੋ ਤੁਸੀਂ, ਬਰੀਡ ਦੇ ਵਿੱਚ ਚੰਗੀ ਆ। ਇਹ ਆਹ ਦੇਖੋ, ਬਹੁਤ ਜ਼ਿਆਦਾ ਨਜਾਇਜ਼ ਜਿਵੇਂ ਆਪਾਂ ਕਹਿ ਦਈਏ ਚੰਗੀ ਆ। ਤੇ ਗੋਰੇ ਅੰਦਾਜ਼ਾ ਇਹਦਾ ਕਿੰਨੇ ਕੁ ਦੁੱਧ ਦੀ ਬਾਈ ਪਿਆ ਸਕਦੇ ਜਿਹੜੇ ਹਿਸਾਬ ਨਾਲ ਆਰਡਰ ਆ?
ਵੀਰੇ, ਲੇਵਾ ਬਹੁਤ ਸੋਹਣਾ ਵਾ, ਜੇ ਲੇਵਾ ਬਣਾਊਗੀ ਬਹੁਤ।
ਹਾਂਜੀ ਹਾਂਜੀ,
ਚਲੋ ਇਹਨੂੰ ਵੱਛੀ ਨੂੰ ਆਪਾਂ 14-15 ਕਿਲੋ ਮੰਨ ਕੇ ਲੈ ਲਵੇ ਗਾਹਕ।
ਮੰਨ ਕੇ ਲੈ ਸਕਦਾ ਹਨਾ, ਕਿਉਂਕਿ ਜਿਹੜੇ
ਹਾਂਜੀ, ਉਹ ਵੱਛੀਆਂ ਵੱਡੀਆਂ ਵਾ, ਚਲੋ ਹੋਰ ਚੀਜ਼ ਆ ਵੀ ਇਹ ਨਾਰਮਲ ਘਰ ਦੀ ਵੱਛੀ, ਉਹ ਤਿੰਨੇ ਵੱਛੀਆਂ ਫਾਰਮ ਦੀਆਂ ਵਾ।
ਹਾਂਜੀ ਹਾਂਜੀ ਬਾਈ ਠੀਕ ਆ। ਗੋਰੇ ਇਹ ਕਿੰਨੇ ਦੀ ਦੇਣੀ ਹੈ?
ਇਹਦਾ 46,000 ਚੋਂ ਮਾਨਦਾਨ ਕਰ ਦਾਂਗੇ ਵੀਰੇ।
ਲਓ ਜੀ ਮਿੱਤਰੋ, 46,000 ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਪਰ ਭਾਅ ਦੇਖ ਲਓ ਕਿੰਨਾ ਚੰਗਾ ਵੀਰੇ,
ਬਰੀਡ ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਲੱਤ ਦੇ ਗੋਰੇ ਦੋਨੇ ਪਾਸਿਆਂ ਤੋਂ ਜਿਹੜਾ ਆਰਡਰ ਆ ਇੱਕੋ ਜਿਹਾ ਪਿਆ ਕਰਮ ਵਾਲੀ ਦਾ।
ਇੱਕੋ ਜਿਹਾ ਵੀਰੇ। ਹਾਂਜੀ, ਥਣਾਂ ਦਾ ਗੈਪ ਗੂਪ ਇਹਦਾ ਵੀ ਬਹੁਤ ਆ ਵੀਰੇ।
ਇੱਥੋਂ ਕਰੋ ਚੈੱਕ। ਹਾਂ, ਥਣਾਂ ਦਾ ਗੈਪ ਵੀ ਸੋਹਣਾ। ਬਾਕੀ ਥਣ ਜੇ ਆਪਾਂ ਕਹਿ ਦਈਏ ਯਾਰ ਹੈ ਵੀ ਸੋਹਣਾ ਲੱਗਿਆ ਹੋਇਆ ਆ ਦੇਖੋ।
ਵਜਨ ਬਹੁਤ ਆ। ਐਨ ਹੱਥ ਦੀ ਚਵਾਈ ਦਾ ਵੀਰੇ।
ਹਾਂ, ਜਿਵੇਂ ਆਪਾਂ ਕਹਿ ਦਈਏ ਵੀ ਮਿਣਕ ਨਹੀਂ ਲਾਇਆ ਹੁੰਦਾ, ਉਵੇਂ ਲਾਉਣ ਵਾਲੀ ਗੱਲਬਾਤ ਹੋਈ ਪਈ ਹੈ ਹਨਾ।
ਹਾਂਜੀ ਹਾਂਜੀ ਬਿਲਕੁਲ ਵੀਰੇ।
ਤੇ ਗੋਰੇ ਗੱਲ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ।
5 ਨੰਬਰ ਵੱਛੀ, ਪਹਿਲਾ ਸੂਆ ਵੀਰੇ।
ਠੀਕ ਆ ਬਾਈ।
ਹਫਤੇ ਦੀ ਇਹ ਕੱਚੀ ਮੰਨ ਲਓ।
ਠੀਕ ਆ ਬਾਈ।
ਵੀ ਲੇਵੇ ਦੀ ਸਟਾਰਟਿੰਗ ਇਹਦੀ ਬਹੁਤ ਸੋਹਣੀ ਆ ਵੀਰੇ ਵੱਛੀ ਦੀ।
ਹਾਂ, ਇਹ ਇੱਥੋਂ ਇਹਦੀ ਬਰੀਡ ਚੈੱਕ ਕਰੋ।
ਇਹਦੀ ਬਰੀਡ ਬਹੁਤ ਆ ਵੀਰੇ ਵੱਛੀ ਦੀ।
ਹਾਂ, ਬਹੁਤ ਜ਼ਿਆਦਾ ਚੰਗੀ ਆ। ਇੱਥੇ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਅਡਰ ਆਰਡਰ ਚੰਗਾ ਤਿਆਰ ਕਰਦੀ। ਇਹਦਾ ਅਡਰ ਗੋਰੇ ਫਿਕਸ ਰਹੂ ਫੁੱਲ।
ਐਨ ਵੀਰੇ ਫਿਕਸ ਮੰਨ ਲਓ, ਟੁੱਟਵਾਂ ਲੌਂਕਣਾ ਕਿਸੇ ਵੱਛੀ ਦਾ ਵੀ ਹੈ ਨਹੀਂਗਾ।
ਹਾਂ, ਇੱਥੋਂ ਚੈੱਕ ਕਰਕੇ ਦੇਖੋ।
ਬਰੀਡ ਕੁਆਲਿਟੀ ਦੇਖੋ ਜੀ।
ਗੋਰੇ ਇਹਦਾ ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਪਿਆ ਸਕਦੀ ਹੈ ਜਿਹੜੇ ਹਿਸਾਬ ਨਾਲ ਇਹਦੀ ਬਾਈ?
ਵੱਛੀ ਵੀਰੇ ਜਿੰਨਾ ਇਹਦਾ ਵੀ ਚਲੋ ਵਜਨ ਵਜੂਦ ਆ, 14-15 ਕਿਲੋ ਦੁੱਧ ਇਹਨੂੰ ਵੀ ਜ਼ਿਆਦਾ ਨਹੀਂ ਕੋਈ।
ਬਾਕੀ ਅਗਲੇ ਦੀ ਸਮਝ ਆ ਬਾਈ ਹਨਾ।
ਬਾਕੀ ਕੋਈ ਵੀ ਵੱਛੀ ਵੀਰੇ ਅਗਲਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ ਹਨਾ।
ਹਾਂ, ਤੇ ਗੋਰੇ ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ 44,000 ਚੋਂ ਮਾਣ ਕਰ ਦਾਂਗੇ ਵੀਰੇ।
ਸਿਰਫ 44,000 ਦੇ ਵਿੱਚੋਂ ਵੀ ਹੈਰਾਨ ਕਰਨ ਵਾਲੀ ਰੇਟ ਹੋ ਗਏ।
ਰੇਟ ਦਾ ਵੀਰੇ ਇਹੋ ਜਿਹੇ ਹੋਣਗੇ ਹੈਰਾਨ ਹੀ ਕਰਨ ਵਾਲੇ ਆ। ਹਾਂਜੀ
ਤੇ ਬਾਕੀ ਬਾਈ ਕਹਿੰਦਾ ਵੀ 44,000 ਦੇ ਵਿੱਚੋਂ ਵੀ ਗੋਰੇ ਮਾਣ ਤਾਣ ਹਨਾ ਜਿਹੜਾ ਸੱਜਣ ਆਊ ਉਹਦਾ ਕਰਾਂਗੇ ਆਪਾਂ।
ਬਿਲਕੁਲ ਜੀ।
ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ।
ਲੇਵਾ ਲੂਆ ਦੇਖ ਲੈ ਵੀਰੇ ਵੱਛੀ ਨੂੰ ਕਿੰਨਾ ਲੱਗਾ, ਜੇ ਹਫਤੇ ਨੂੰ ਵੇਖ ਲੈ ਕਿੰਨਾ ਸੋਹਣਾ ਲੇਵਾ ਹੋਊਗਾ।
ਹਾਂ, ਬਹੁਤ ਜ਼ਿਆਦਾ ਹਾਂ ਸੋਹਣਾ ਲੱਗਿਆ ਹੋਇਆ। ਉਹ ਬਰੀਡ ਦੀਆਂ ਗੱਲਾਂ ਗੋਰੇ, ਜੇ ਬਰੀਡ ਚੰਗੀ ਆ ਜਾਨਵਰ ਚੰਗਾ ਵਾ।
ਹਾਂਜੀ ਹਾਂਜੀ ਬਿਲਕੁਲ ਵੀਰੇ।
ਬਾਕੀ ਆਪਣੇ ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਜਾਨਵਰ ਲੈਨੇ ਤਸੱਲੀ ਕਰਕੇ ਸਾਫ਼ ਆ ਬਾਈ ਹਨਾ।
ਆਪਦੇ ਲੋ ਵੀਰੇ ਮੰਨ ਲਓ ਚੰਗਾ ਕਰਕੇ ਲਈਦਾ ਹਨਾ, ਬਾਕੀ ਕਿਸਮਤ ਹੁੰਦੀ ਸਾਰੀਆਂ ਚੀਜ਼ਾਂ ਇਹ।
ਹਾਂ, ਗਾਂ ਬੰਦੇ ਦੀ ਕਿਸਮਤ ਤੇ ਗਾਂ ਬਾਈ ਬੰਦੇ ਦੀ ਸਮਝ ਹੁੰਦੀ ਆ ਕੋਈ ਵੀ ਜਦੋਂ ਜਾਨਵਰ ਗੋਰੇ ਖਰੀਦਦਾ ਨਾ।
ਹਾਂਜੀ ਬਿਲਕੁਲ ਵੀਰੇ ਬਿਲਕੁਲ।
ਗੱਲ ਕਰੀਏ ਗੋਰੇ ਇਹਦੀ ਆਪਾਂ ਕਰਮ ਵਾਲੀ ਦੀ।
ਇਹ ਵੱਛੀ ਵੀਰੇ ਦੂਜੇ ਸੂਏ ਸੂਗੀ, ਹਫਤੇ ਦੇ ਅੰਦਰ ਬਾਹਰ ਕੱਚੀ ਆ।
ਠੀਕ ਆ ਵੀਰੇ।
14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ ਆਪਾਂ ਨੂੰ।
ਪਿਛਲੇ ਸੂਏ ਇਹਦਾ ਸੂਆ ਦੂਜਾ ਗੋਰੇ, ਇਹਦਾ ਦੂਜਾ ਸੂਆ।
ਹਾਂਜੀ ਦੂਜਾ ਸੂਆ ਜੀ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਇਹ ਬਰੀਡ ਬਰੂਡ ਦੇ ਵਿੱਚ ਇਹ ਵੀ ਚੰਗੀ ਆ ਬਾਈ।
ਇਹ ਵੀ ਬਰੀਡ ਬਹੁਤ ਆ ਵੀਰੇ ਬੱਚੀ ਦੀ, ਬਹੁਤ ਜ਼ਿਆਦਾ ਚੰਗੀ ਵੀਰੇ।
ਹਾਂ, ਇਹ ਦਿਨ ਕਿੰਨੇ ਲੈਂਦੀ ਆ?
ਇਹ ਹਫਤੇ ਦੇ ਅੰਦਰ ਬਾਹਰ ਕੱਚੀ ਆ ਵੀਰੇ ਮੰਨ ਕੇ ਚੱਲੋ।
ਹਫਤਾ ਜੇ ਕਿਸੇ ਸੱਜਣ ਨੇ ਸਾਂਭ ਲਈ ਤਾਂ ਰੁਪਈਏ ਵੀ ਇਹਨੇ ਚੰਗੇ ਵਟਾ ਦੇਣੇ ਆ। ਜਿਹੜੇ ਹਿਸਾਬ ਨਾਲ ਇਹ ਅੱਜ ਵੱਛੀ ਬਈ ਹੈਗੀ ਆ, ਉਸ ਹਿਸਾਬ ਨਾਲ ਜਿਹੜਾ ਤੁਹਾਨੂੰ ਰੇਟ ਕਰਾਉਣਾ ਤੁਸੀਂ ਹੈਰਾਨੀ ਮੰਨੋਗੇ ਗੋਰੇ, ਹੈਰਾਨੀ ਵਾਲਾ ਰੇਟ ਹੀ ਇਹਦਾ ਵੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰੇ। ਰੇਟ ਇਹਦਾ 42,000 ਚੋਂ ਮਾਨਤਾਨ ਕਰ ਦਾਂਗੇ ਵੀਰੇ ਅੱਜ।
ਸਿਰਫ 42,000 ਦੇ ਵਿੱਚੋਂ ਮਾਣ ਤਾਣ ਹੋਊਗਾ।
42,000 ਚੋਂ ਮਾਨਤਾਨ ਜੀ। ਬਰੀਡ ਕੁਆਲਿਟੀ ਬਹੁਤ, ਕੱਦ ਕੁੱਦ ਬਹੁਤ ਆ ਵੀਰੇ ਬੱਚੀ ਦਾ।
ਹਾਂ, ਇੱਥੋਂ ਤੁਸੀਂ ਚੈੱਕ ਕਰੋ, ਥਣ ਥੁਣ ਇਹਦੇ ਵੀ ਬਹੁਤ ਜ਼ਿਆਦਾ ਚੰਗੇ ਆ ਕਰਮ ਵਾਲੀ ਦੇ ਲੱਗੇ ਹੋਏ।
ਹਾਂਜੀ
ਬਾਕੀ ਤੁਸੀਂ ਚੈੱਕ ਕਰਕੇ ਦੇਖੋ। ਇਹਦਾ ਇਹ ਆ ਥੋੜਾ ਜਿਹਾ ਸੌਖਾ ਵਾ ਵੀ ਪਿਛਲੇ ਸੂਏ ਦਾ ਦੁੱਧ ਆਪਾਂ ਨੂੰ ਥੋੜਾ ਜਿਹਾ ਅੰਦਾਜ਼ਾ ਮਿਲ ਗਿਆ, ਉਸ ਹਿਸਾਬ ਨਾਲ ਬੰਦਾ ਖੁਰਾਕ ਤੇ ਸਾਂਭ ਲੂਗਾ ਤਾਂ ਇਹਨੇ ਦੁੱਧ ਬਾਈ ਦੇ ਦੇਣਾ ਹਨਾ।
ਹਾਂਜੀ ਦੁੱਧ ਵੱਧ ਦੇ ਦੂਗੀ ਵੀਰੇ ਜੇ ਆਏ ਨਾ, ਬਾਨਾ ਬਹੁਤ ਆ ਵੱਛੀ ਨੇ ਹਫਤੇ ਤੱਕ।
ਹਾਂ, ਬਾਨਾ ਬਹੁਤ ਆ। ਜਿਵੇਂ ਹੁਣ ਪਲੂਣ ਆ ਬਾਈ ਹਨਾ, ਪਲੂਣ ਦੇ ਵਿੱਚ ਇਹ ਹੁੰਦਾ ਵੀ ਪਲੂਣ ਦਾ ਆਪਾਂ ਦੱਸ ਸਕਦੇ ਹੁੰਦੇ ਅੰਦਾਜ਼ਾ, ਉਹ ਹੁੰਦਾ ਵੀ ਗਾਂ ਸੇਵਾ ਤੇ ਹੋ ਜਾਂਦੀ ਗੱਲਬਾਤ ਹਨਾ।
ਅਜੇ ਦੇਖੋ ਢਿੱਲਾਂ ਢੁੱਲਾਂ। ਹਾਂਜੀ ਅੰਦਾਜ਼ਾ ਵੀਰੇ ਸੇਵਾ ਤੇ ਬਿਲਕੁਲ। ਬਰੀਡ ਕੁਆਲਿਟੀ ਨੇ ਦੁੱਧ ਦੇਣਾ ਵੀਰੇ ਬਾਕੀ ਤਾਂ।
ਬਿਲਕੁਲ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਗੱਲਬਾਤ ਕਰੀਏ ਗੋਰੇ ਆਪਾਂ ਇਹਦੀ ਕਰਮ ਵਾਲੀ ਦੀ, ਕੀ ਡਿਟੇਲ ਹੈ ਇਹਦੀ?
ਇਹ 7 ਨੰਬਰ ਬੈਡ ਵੀਰੇ ਤੀਜੇ ਸੂਏ ਸੂਗੀ।
ਠੀਕ ਹੈ ਬਾਈ।
ਪਿਛਲੇ ਸੂਏ ਦਾ 16 ਤੋਂ 17 ਕਿਲੋ ਦੁੱਧ ਦੱਸਿਆ ਇਹਦਾ।
ਗੋਰੇ ਇੱਕ ਹੱਥ ਦੀ ਵੱਡੀ ਬਹੁਤ ਹੈ ਹਨਾ।
ਇੱਕ ਹਫਤੇ ਦੀ ਕੱਚੀ ਹੈ ਵੀਰੇ। ਵਜਨ ਬਹੁਤ ਆ ਵੀਰੇ ਬੈਡ ਦਾ ਇਹਦਾ ਵੀ।
ਹਾਂ, ਵਜਨ ਬਹੁਤ ਹੈ ਇਹਦੇ ਵਿੱਚ ਹਨਾ। ਤੇ ਬਾਕੀ ਇਹਦਾ ਰੇਟ ਤੁਸੀਂ ਸੁਣ ਕੇ ਰਹੋਗੇ ਸੱਜਣੋ ਹੈਰਾਨ।
ਹਾਂਜੀ ਹਾਂਜੀ
ਇਹ ਇੱਥੋਂ ਚੈੱਕ ਕਰੋ ਤੁਸੀਂ, ਵਜਨ ਵਾਲੀ ਗਾਂ ਵਾ।
ਵਜਨ ਵਾਲੀ ਆ ਗਾਂ ਵੀਰੇ।
ਕਿਸੇ ਸੱਜਣ ਨੇ ਕੱਲੀ ਕਹਿ ਵੀ ਰੱਖਣੀ ਹੋਵੇ ਹਨਾ, ਤੇ ਓਨੇ ਦਾ ਇਹਨੇ ਜਿੰਨਾ ਬਾਈ ਨੇ ਇਹਦਾ ਮੁੱਲ ਕਰਨਾ ਓਨੇ ਦਾ ਤਾਂ ਇਹਨੇ ਦੁੱਧ ਪਿਆ ਕੇ ਤੇ ਫੇਰ ਓਨੇ ਦੀ ਬਈ ਹੈਗੀ ਇਹ।
ਬਿਲਕੁਲ ਹਾਂਜੀ ਬਿਲਕੁਲ ਵੀਰੇ ਬਿਲਕੁਲ।
ਹਾਂ ਹਾਂ, ਬੇਲ ਚੈੱਕ ਕਰਕੇ ਦੇਖੋ ਹਨਾ।
ਲੰਮੀ ਲੰਮੀ ਬਹੁਤ ਆ ਗਾਂ, ਵਜਨ ਵਾਲੀ ਆ ਵੀਰੇ। ਹਾਂਜੀ
ਤੇ ਗੋਰੇ ਫਿਰ ਇਹ ਆਪਾਂ ਬਾਈ ਅੱਜ ਕਿੰਨੇ ਦੀ ਦੇਣੀ ਆ?
ਇਹਦਾ ਵੀਰੇ 46,000 ਚੋਂ ਮਾਨਤਾਨ ਕਰ ਦਾਂਗੇ।
ਸਿਰਫ 46,000 ਰੁਪਏ ਦੇ ਵਿੱਚੋਂ।
ਹਾਂਜੀ।
ਤੁਹਾਡਾ ਮਾਨਤਾਨ ਸੱਜਣੋ ਬਾਈ ਕਹਿੰਦਾ ਕਰ ਦੇਣਾ।
ਵੇਚਣ ਨੂੰ ਭਾਵੇਂ ਵੀਰੇ 55,000 ਦੀ ਵੀ ਏਡੀ ਗਾਂ ਵੇਚ ਲਈ, ਪਰ ਆਪਾਂ ਜਾਇਜ਼ ਦੇਣੀ ਆ।
ਬੈਕ ਦੀ ਆ ਬਾਈ। ਹਾਂ, ਵਿਕ ਵੀ ਸਕਦੀ ਆ ਹਨਾ।
ਹਾਂਜੀ।
ਜਿਹੜੇ ਹਿਸਾਬ ਨਾਲ ਥਣ ਥੁਣ ਲੱਗਿਆ ਹੋਇਆ ਕਰਮ ਵਾਲੀ ਦੇ ਹਨਾ।
ਹਾਂਜੀ ਹਾਂਜੀ।
ਤੇ ਵੱਡੀ ਆ, ਲੈਂਥ ਲੁੰਥ ਚੰਗੀ ਆ ਬਾਈ ਹਨਾ।
ਬਹੁਤ ਜ਼ਿਆਦਾ ਲੰਮੀ ਆ ਵੀਰੇ ਵੈੜ।
ਹਾਂ, ਇਹ ਵੀ ਗੋਰੇ ਜੇ ਕੋਈ ਵਪਾਰੀ ਸੱਜਣ ਲੈ ਜਾਂਦਾ ਹਨਾ, 5-7 ਦਿਨ ਹਾਂ, ਨਫੇ ਤੇ ਵੇਚਣ ਵਾਲੀ ਹੈਗੀ।
ਜਿੱਦਾਂ ਮਰਜ਼ੀ ਵੀਰੇ ਵੇਚ ਲਵੇ ਨਫੇ ਨਾਲ। ਵੈੜ ਦੇਖ ਲੈ ਕਿੱਡੀ ਆ ਮੰਨ ਲਾ।
ਹਾਂ, ਲੈਂਥ ਚੈੱਕ ਕਰਕੇ ਦੇਖ ਲਓ, ਰੇਟ ਜਮਾਂ ਹੀ ਨਿੱਕਾ ਜਿਹਾ ਤੇ ਲੈਂਥ ਲੁੰਥ ਬਹੁਤ ਜ਼ਿਆਦਾ ਨਜਾਇਜ਼ ਜਿਹੜੀ ਚੰਗੀ ਆ।
ਹਾਂਜੀ।
ਗੋਰੇ ਬਾਈ ਇਹਦੀ ਕੀ ਡਿਟੇਲ ਆ?
ਇਹ 8 ਨੰਬਰ ਤੇ ਵੈੜ ਵੀਰੇ ਤੀਜੇ ਸੂਏ ਇਹ ਸੂਗੀ।
ਠੀਕ ਆ ਬਾਈ,
ਇਹ ਮੰਨ ਲਾ ਵੀ ਅਜੇ 12 ਤੋਂ 15 ਦਿਨ ਲਊਗੀ ਵੀਰੇ।
ਹਜੇ ਕੱਚੀ ਆ ਬਾਈ ਹਨਾ।
ਹਾਂਜੀ, ਵੱਡੀ ਵੈੜ ਆ ਵੀਰੇ ਜਰਸੀ। ਦੁੱਧ ਪਾਇਆ ਇਹਦਾ ਪਿਛਲੇ ਸੂਏ 16 ਤੋਂ 17 ਕਿਲੋ ਜੀ।
ਹਾਂ, 16 ਤੋਂ 17 ਕਿਲੋ ਬਾਈ ਕਹਿੰਦਾ।
ਹਾਂਜੀ, ਲੇਵਾ ਬਹੁਤ ਲਾਊਗੀ ਇਹ ਵੀ ਵੈੜ।
ਹਾਂ, ਬਾਈ ਕਹਿੰਦਾ ਪਿਛਲੇ ਸੂਏ ਆਇਆ।
ਦੇਖੋ ਵੈੜ ਕਿੱਡੀ ਆ ਵੀਰੇ।
ਥਣ ਚੈੱਕ ਕਰੋ ਤੁਸੀਂ ਇਹਦੇ, ਬਹੁਤ ਜ਼ਿਆਦਾ ਚੰਗੇ ਜਿਹੜੇ ਥਣ ਲੱਗੇ ਹੋਏ ਆ।
ਹਾਂਜੀ।
ਗੋਰੇ ਹਜੇ ਤਾਂ ਇਹ ਕੱਚੀ ਆ ਨਾ ਜ਼ਿਆਦੇ।
ਇਹਨੇ ਵੀਰੇ 12 ਤੋਂ 15 ਦਿਨ ਲੈ ਜਾਣੇ ਵੈੜ ਨੇ, ਲੇਵਾ ਬਹੁਤ ਲਾਉਣਾ ਇਹਨੇ। ਇਹ ਨਾ ਆਈ ਅਜੇ ਮੋਰੀ ਮਾਰੀ ਪਾਈ ਇਹਦੇ, ਅਲਕਦੀ ਮੰਨਦੀ ਮੋਰੀ ਦੀ ਹੋਣੀ ਆਈ ਆ।
ਹਾਂ ਠੀਕ ਆ ਬਾਈ। ਤੇ ਗੋਰੇ ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਵੀਰੇ 48,000 ਚੋਂ ਮਾਨਤਾਨ ਕਰ ਦਾਂਗੇ।
48,000 ਦੇ ਵਿੱਚੋਂ ਇਹਦਾ ਮਾਨਤਾਨ ਸੱਜਣੋ ਹੋ ਜਾਣਾ।
ਹਾਂਜੀ।
ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਹਜੇ ਬਹੁਤ ਜ਼ਿਆਦਾ ਢਿੱਲਾਂ ਪਈਆਂ ਬਾਈ।
ਬਾਈ ਜਿੱਦਣ ਤਿਆਰ ਹੋਈ ਜਿਹੜਾ ਮਰਜ਼ੀ ਭਰਾ 60,000 ਦੀ ਵੈੜ ਵੇਚ ਲਵੇ।
ਹਾਂ, ਅੜ ਕੇ ਤੁਰੂ ਬਾਈ ਉਹਦੇ ਵੀ ਇਹ ਹਨਾ।
ਹਾਂ, ਆਹ ਦੇਖ ਲੈਣ ਵੀ ਸਿਸਟਮ ਕੀ ਲੱਗਾ ਇਹਨੂੰ ਹਨਾ।
ਹਾਂ, ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਕਰਮ ਵਾਲੀ ਦਾ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਗੋਰੇ ਗੱਲਬਾਤ ਕਰੀ ਆਪਾਂ ਇਹਦੀ ਹਨਾ ਕਰਮ ਵਾਲੀ।
ਇਹ ਵੈੜ ਵੀਰੇ ਦੂਜੇ ਸੂਏ ਰਾਤ ਸੂਈ ਆ, ਜਰਸੀ ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਆ ਵੀਰੇ ਬਾਈ, ਠੀਕ ਆ ਬਾਈ,
ਜੇਰ ਜੂਰ ਦੀ ਪ੍ਰੋਪਰ ਓਕੇ ਆ, ਸਾਊ ਸੀਲ, ਕੋਈ ਰੱਸੀ ਨਹੀਂ ਪਾਉਣੀ, ਇੱਕ ਨੰਬਰ ਚਵਾਈ ਆ, ਠੰਡੀ ਸੀਲ ਬਹੁਤ ਆ।
ਠੀਕ ਆ ਬਾਈ।
ਹਾਂਜੀ।
ਮਗਰ ਇਹਦੇ ਵੱਛੀ ਵੀ ਬਹੁਤ ਟੌਪ ਦੀ ਆ ਹਨਾ ਗੋਰੇ।
ਮਗਰ ਜਰਸੀ ਵੱਛੀ ਆ ਵੀਰੇ।
ਤੇ ਇਹਦਾ ਰੇਟ ਤੁਸੀਂ ਸੁਣ ਕੇ ਸੱਜਣੋ ਹੈਰਾਨ ਹੋ ਜਾਓਗੇ। ਅਡਰ ਬਹੁਤ ਸੋਹਣਾ ਕਰਮ ਵਾਲੀ ਦਾ ਨਾ ਬਾਈ।
ਮੈਂ ਨਾ ਬਾਹਲਾ ਚੰਗਾ ਵੀਰੇ, ਗੈਪ ਗੂਪ ਬਾਹਲਾ ਥਣਾ ਦਾ, ਵਜਨ ਬਹੁਤ ਆ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਗੋਰੇ ਕਿੰਨਾ ਦੁੱਧ ਪਿਆ ਦੂ ਇਹ,
ਇਹ ਵੱਛੀ ਵੀਰੇ ਮੰਨ ਕੇ ਚੱਲ 12 ਕਿਲੋ ਪਹਿਲੇ ਸੂਏ ਦਾ ਦੱਸਿਆ ਵੀ 14 ਕਿਲੋ ਮੰਨ ਕੇ ਲੈ ਲਵੇ ਕੋਈ।
ਪਿਆਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਬਾਈ ਸਿਸਟਮ ਆ ਹਨਾ।
ਹਾਂ, ਜਿੰਨਾ ਵਜਨ ਆ ਜੀ। ਹਾਂਜੀ। ਬਾਕੀ ਸਾਊ ਸੀਲ ਬਹੁਤ ਆ ਵੀਰੇ, ਜਿਹੜੀ ਮੇਨ ਗੱਲ ਮਗਰ ਵੱਛੀ ਆ ਜੀ।
ਹਾਂ, ਇੱਥੋਂ ਤੁਸੀਂ ਇਹਦੇ ਮਗਰ ਬੱਚੀ ਹਨਾ ਗੋਰੇ, ਤੇ ਦੁੱਧ ਵੀ ਚੰਗਾ ਦੱਸਿਆ ਹਨਾ ਤੁਸੀਂ। ਇਹ ਕਿੰਨੇ ਦੀ ਦੇਣੀ ਆਪਾਂ?
ਹਾਂਜੀ। ਇਹਦੀ 36,000 ਚੋਂ ਛੋੜ ਹੀ ਹੋਣੀ ਆ ਵੀਰੇ,
ਲਓ ਵੀ ਮਤਲਬ 36,000 ਦੇ ਵਿੱਚ ਗੋਰੇ ਜੇ ਜਰਸੀ ਵੱਛੀ ਲੈਣ ਚਲੇ ਜਾਵੇ ਕੋਈ ਹਨਾ, ਨਹੀਂ ਦਿੰਦਾ ਬਾਈ ਕੋਈ ਹਨਾ।
ਨਹੀਂ ਦਿੰਦਾ ਵੀਰੇ ਕੋਈ।
ਤੇ ਬਾਕੀ ਤੁਸੀਂ ਇੱਥੋਂ ਥਣ ਚੈੱਕ ਕਰਕੇ ਦੇਖੋ।
ਹਾਂਜੀ ਹਾਂਜੀ। ਵੇਖੋ ਗੈਪ ਗੂਪ ਵੀਰੇ, ਲੇਵੇ ਦੀ ਚੜਾਈ ਚੜੂਈ ਕਿੰਨੀ ਹੈ ਬੱਚੀ ਦੀ।
ਹਾਂ, ਬਹੁਤ ਜ਼ਿਆਦਾ ਚੰਗੀ ਆ।
ਹਾਂਜੀ।
ਤੇ ਬਾਕੀ ਜਿਹੜੀ ਯਾਰ ਮਗਰ ਅੰਗ ਆ ਬਾਈ ਉਹ ਵੀ ਬਹੁਤ ਜ਼ਿਆਦਾ ਚੰਗਾ ਹੈ, ਟੌਪ ਦੀ ਆ।
ਮਗਰੇ ਵੱਛੀ ਆ ਵੀਰੇ। ਹਾਂਜੀ।
ਫੇਸ ਫੂਸ ਤੁਸੀਂ ਚੈੱਕ ਕਰਕੇ ਦੇਖੋ। ਚੱਲ ਇਹ ਹੁੰਦਾ ਵੀ ਗੋਰੇ ਕਿਸੇ ਨੇ ਇਹਦੇ ਸਿੰਗ ਨਹੀਂ ਦਗਾਏ ਹਨਾ, ਤੇ ਜੇ ਦਗਾਏ ਹੁੰਦੇ ਹਾਂ ਇਹਦਾ ਰੇਟ ਵੀ ਜ਼ਿਆਦਾ ਹੋਣਾ ਸੀ।
ਵੀਰੇ ਜੇ 10,000 15 ਵੱਧ ਵਿਕ ਜਾਣੀ ਸੀ ਫਿਰ।
ਆਜੋ ਹੁਣ ਆਪਾਂ ਤੁਹਾਨੂੰ ਅਗਲੀ ਵੀ ਦਿਖਾਉਣੀ। ਗੋਰੇ ਕੀ ਡਿਟੇਲ ਆ?
ਇਹ ਬੱਚੀ ਨੇ ਵੀਰੇ ਦੂਜੇ ਸੂਏ ਸੂਣਾ।
ਠੀਕ ਹੈ ਵੀਰੇ,
ਠੀਕ ਹੈ ਜੀ, 12 ਦਿਨ ਇਹਦੇ ਪਏ ਆ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ।
ਠੀਕ ਹੈ ਵੀਰੇ।
ਵਜਨ ਕੱਦ ਇਹਦਾ ਵੀ ਵੱਛੀ ਦਾ ਬਹੁਤ ਜ਼ਿਆਦਾ ਵਾ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਸੱਜਣੋ, ਥਣ ਇਹਦੇ ਵੀ ਬਹੁਤ ਚੰਗਾ ਲੱਗਾ ਹੋਇਆ ਹਨਾ।
ਤੋਰ ਕੇ ਵਿਖਾ ਦਿੰਦੇ ਵੀਰੇ, ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ।
ਬਾਕੀ ਜਾਨ 'ਚ ਬਹੁਤ ਆ ਵੱਛੀ ਬਾਈ ਹਨਾ।
ਹਾਂਜੀ ਹਾਂਜੀ। ਜਾਨ ਬਹੁਤ ਆ ਵੀਰੇ। ਹਾਂਜੀ।
ਹਾਂ, ਦੇਖੋ ਸੱਜਣੋ ਹੁੱਜਾਂ ਮਾਰਦੀ ਹੈ।
ਐਨ ਘੋੜੀ ਵਰਗੀ ਪਈ ਵੀਰੇ।
ਹਾਂ, ਜਿਵੇਂ ਘੋੜੀਆਂ ਤੁਰਦੀਆਂ ਨਾ ਐਂ ਤੁਰਦੀ ਹੈ।
ਹਾਂਜੀ।
ਗੋਰੇ ਇਹ ਕਿੰਨੇ ਦੀ ਦੇਣੀ ਹੈ?
ਇਹ ਵੀ ਵੱਛੀ ਵੀਰੇ ਅੱਜ ਕੱਚੀ ਕੱਚੀ 44,000 ਚੋਂ ਮਾਨਦਾਨ ਕਰ ਦਾਂਗੇ।
ਲਓ ਵੀ ਮਿੱਤਰੋ 44 ਬਰੀਡ ਦੇ ਵਿੱਚ ਇਹ ਵੀ ਸੋਹਣੀ ਆ ਬਾਈ।
ਹਾਂਜੀ ਹਾਂਜੀ। ਵਜਨ ਬਹੁਤ ਆ ਵੀਰੇ, ਥਣ ਲੇਵੇ ਦੀ ਬਹੁਤ ਸਾਫ ਆ।
ਹਾਂ, ਵਜਨ ਬਹੁਤ ਆ ਹਨਾ। ਕੱਲੀ ਕਰੀ ਰੱਖਣਾ ਹੀ ਹੋਵੇ ਕਿਸੇ ਬੰਦੇ ਨੇ ਹਨਾ, ਤਾਂ ਟੌਪ ਵਾਲੀ ਗੱਲਬਾਤ ਹੀ ਹੋ ਜਾਣੀ ਹੈ ਸੱਜਣੋ।
ਹਾਂਜੀ।
ਬਾਕੀ ਥਣ ਤੁਸੀਂ ਇੱਥੋਂ ਚੈੱਕ ਕਰੋ, ਇਹ ਆਹ ਦੇਖੋ ਬਹੁਤ ਜ਼ਿਆਦਾ ਚੰਗਾ ਲੱਗਿਆ। ਬਾਕੀ ਜੇ ਆਪਾਂ ਕਹਦੇ ਜਰਮਾਨੀ ਆ, ਭਲੀ ਹੋਈ ਆ।
ਗੋਰੇ, ਇੱਕ ਵਾਰ ਹਨਾ ਬਈ ਐਡਰੈਸ ਬੋਲ ਕੇ ਤੇ ਮੋਬਾਈਲ ਨੰਬਰ ਸੱਜਣਾ ਬੋਲ ਦੀ ਕਰਾਂ।
ਹਾਂਜੀ। ਹਾਂਜੀ ਹਾਂਜੀ। ਪਿੰਡ ਵੀਰੇ ਆਪਣਾ ਸੁੱਖੇ ਵਾਲਾ ਵਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾੜਾ ਜੀ, ਮੋਗੇ ਤੋਂ 20 ਕਿਲੋਮੀਟਰ ਵਾੜਾ।
ਠੀਕ ਹੈ ਜੀ।
ਮੋਬਾਈਲ ਨੰਬਰ 9781230900 ਵੀਰੇ ਜੀ।
ਤੇ ਬਾਕੀ ਗੋਰੇ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲ ਰਿਹਾ।
ਹਾਂਜੀ।
ਬਾਈ ਦੇ ਜਾਨਵਰਾਂ ਦੀ ਬਰੀਡ ਕਿਵੇਂ ਲੱਗੀ ਤੇ ਰੇਟ ਕਿਵੇਂ ਲੱਗੇ ਸੱਜਣੋ, ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਿਓ। ਪਰ ਫੇਰ ਵੀ ਬਾਈ ਹੁਣੇ ਹਮੇਸ਼ਾ ਇਹੀ ਗੱਲ ਕਹਿੰਦੇ ਹੁੰਦੇ ਆ, ਕੋਈ ਵੀ ਜਾਨਵਰ ਖਰੀਦਣਾ ਤੁਸੀਂ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।